ਲੋ ਜੀ, ਚਾਹ ਪਾਣੀ ਬਣਾ ਲਈ। ਚਾਹ ਪਾਣੀ ਬਣਾ ਕੇ ਤੇ ਕੇਨੀਆਂ ਕੁਨੀਆਂ ਧੋ ਕੇ ਰੱਖਤੀਆਂ। ਚਾਹ ਆਪਾਂ ਨੇ ਪੀ ਲਈ, ਬੱਚੇ ਹਲੇ ਪਏ ਨੇ ਤੇ ਫਿਰ ਬਣਾਵਾਂਗੇ। ਆਏ ਨੇ ਅੰਬ ਤੇ ਲਿਆਏ ਨੇ ਸ਼ਿਮਲਾ ਮਿਰਚ ਤੇ ਖੀਰੇ। ਅੰਬ ਆਹ ਵਧੀਆ ਨੇ ਅੰਬ। ਹਾਂ, ਸਵੇਰੇ ਬਣਾਵਾਂਗੇ ਕੱਲ੍ਹ ਨੂੰ ਮੈਂਗੋ ਸ਼ੇਕ। ਤੇ ਲੋ ਜੀ, ਆ ਗਿਆ ਮੀਂਹ ਵਧੀਆ, ਦੇਖੋ ਰੌਣਕਾਂ ਲੱਗ ਗਈਆਂ। ਹਲ ਧੋਏ ਜਾਣਗੇ, ਨਾਲੇ ਟਰੈਕਟਰ ਧੋਇਆ ਜਾਊ, ਪਰ ਹਲ ਤਾਂ ਰਹਿੰਦੀ ਆ ਜੀਰੀ ਆਪਣੀ ਲਾਉਣ ਤੇ। ਵਧੀਆ ਮੀਂਹ ਕਿੰਨਾ ਆ ਗਿਆ। ਇਹ ਦੇਖੋ, ਸਾਰਾ ਚੋਣ ਲੱਗ ਗਿਆ ਹੁਣ ਤਾਂ, ਸਾਰਾ ਚੋਂਦਾ, ਉੱਪਰ ਦੀ ਚੱਲ ਰਿਹਾ ਪਾਣੀ। ਇਹ ਦੇਖੋ, ਮੀਂਹ ਮੀਂਹ। ਇਹ ਤਾਂ ਵੈਸੇ ਵਧੀਆ ਹਨਾ, ਹਲ ਦਾ ਸਾਰੀ ਮਿੱਟੀ ਲੈ ਜਾਣੀ ਹੈ ਇੱਧਰ। ਕਿੰਨਾ ਮੀਂਹ ਪੈ ਗਿਆ, ਗੱਡੀਆਂ ਖੜੀਆਂ ਨੇ। ਸਾਰਾ ਚੋਣ ਲੱਗ ਗਿਆ ਤਾਂ ਇਹਦਾ ਕੋਈ ਫਾਇਦਾ ਨਹੀਂ ਹੈਗਾ ਇੱਥੇ, ਤਾਂ ਸਾਰਾ ਚੋ ਰਿਹਾ ਪਰਾਂ ਪਰਾਂ ਉਹ ਉਹਦੇ ਸਾਰਾ। ਇਹਦੇ ਲੰਘਣਾ ਵੀ ਨਹੀਂ ਹੈਗਾ ਕਿ ਲੰਘ ਜੂ।
ਮੈਂ ਜਦ ਨੂੰ ਜਦ ਮੈਂ ਸਿੱਧੀ ਲੱਗ ਜੂ ਤਾਂ।
ਉਹ- ਉੱਥੇ ਹੀ ਲਾ ਦੇਣੀ ਤੀ ਸਾਹਮਣੇ।
ਉਹ ਸਾਹਮਣੇ ਲੱਗ ਜਾਂਦੀ।
ਗੇਟ ਲਾ ਦਾਂਦੇ।
ਇਹਨੇ ਤੁਸੀਂ ਕਮਾਣੀ ਜੇ ਠਹਿਰ ਕੇ ਕੱਢਦੀ ਤਾਂ।
ਲਓ ਜੀ, ਇੱਧਰ ਲਗਾਤੀ ਮਸ਼ੀਨ, ਇਹਨੇ ਆਪਾਂ ਕੰਮ ਨਿਬੇੜ ਦਈਏ, ਫਿਰ ਕੱਪੜੇ ਪਾਏ ਧੁੱਪੇ ਸੁੱਕਣੇ ਤੇ ਉਹ ਬਾਲਟੀਆਂ ਕਰਾਂ ਸੈੱਟ, ਵਿਹਲੀ ਬੇਟੇ ਨੂੰ ਕਹਿੰਦੀ ਹਾਂ। ਲਓ ਜੀ ਵਾਹਿਗੁਰੂ ਜੀ, ਕੱਪੜੇ ਪਾਇਆ ਹੀ ਸੁੱਕਣੇ, ਹਲੇ ਹੋਰ ਪੈਂਦੇ ਨੇ। ਪਹਿਲਾਂ ਲਾਈਟ ਨਹੀਂ ਸੀਗੀ ਸਵੇਰੇ, ਹੁਣ ਨੰਨੂ ਦੇ ਕੱਢਦੀ ਹਾਂ, ਪਾ ਕੇ ਆਉਂਦੀ ਹਾਂ ਧੁੱਪੇ। ਧੁੱਪ ਹੈਗੀ ਸੀ, ਪਹਿਲਾਂ ਮੈਂ ਰੱਸੀ ਖੋਲ੍ਹਣ ਲੱਗੀ, ਫਿਰ ਮੈਂ ਕਿਹਾ ਚੱਲ ਧੁੱਪ ਐਨੇ ਪਾ ਦਨੇ, ਜੇ ਮੀਂਹ ਆ ਗਿਆ ਤਾਂ ਅੰਦਰ ਪਾ ਦਾਂਗੇ। ਤੇ ਕੱਪੜੇ ਇੰਨੇ ਸੁੱਕਣੇ ਪਾਤੇ, ਹੁਣ ਦੂਜੇ ਕੱਢਾਂ। ਕੀ ਦੇਖਦੀ ਸਬਜ਼ੀ ਆਪਣੀ ਰਿੱਝ ਗਈ, ਦੇਖੋ ਸਬਜ਼ੀ ਰਿੱਝ ਗਈ। ਨਾ ਡੋਲਣਾ ਹਲੇ। ਵਾਹਿਗੁਰੂ ਜੀ। ਲੋ ਜੀ, ਰੋਟੀ ਪਾਣੀ ਖਿਲਾ ਕੇ ਹੁਣ ਕੱਪੜੇ ਪਾਤੇ ਮੈਂ ਸੁੱਕਣੇ ਸਾਰੇ। ਮੌਸਮ ਤਾਂ ਵੈਸੇ ਬੱਦਲ ਜਿਹਾ ਸੀਗਾ, ਪਾਤੇ ਨੇ, ਸੁੱਕੀ ਜਾਣਗੇ, ਹਵਾ ਲੱਗ ਜੂਗੀ। ਸੁਕਾ ਕੇ ਪਾਤੇ ਨੇ। ਨੰਨੇ ਮੁੰਨੇ ਦੇ ਸੀਗੇ ਛੋਟੇ ਜਿਹੇ, ਛੋਟੇ ਛੋਟੇ ਨਿੱਕਰਾਂ ਨੁੱਕਰਾਂ ਜੀਆਂ। ਸਵੇਰ ਦੀ ਲਾਈਟ ਨਹੀਂ ਸੀਗੀ, ਰਾਤ ਲਾਈਟ ਹੀ ਨਹੀਂ ਆਈ, ਪਤਾ ਨਹੀਂ ਕੀ ਹੋ ਗਿਆ, ਸਾਰੀ ਰਾਤ ਨਹੀਂ ਆਈ, ਮਰ ਗਏ ਗਰਮੀ 'ਚ। ਅਤੇ ਹੁਣ ਆਈ ਸੀਗੀ ਸਾਢੇ ਅੱਠ ਨੌ, ਅਤੇ ਚਲੋ ਧੋ ਕੇ ਸੁੱਕਣੇ ਪਾਤੇ, ਸ਼ਾਮ ਤੱਕ ਸੁੱਕ ਜਾਣਗੇ ਵਧੀਆ। ਸਵੇਰੇ ਮੀਂਹ ਪੈਂਦਾ ਸੀਗਾ, ਰੱਬ ਦੇ ਰੰਗ। ਅਤੇ ਹੁਣ ਧੁੱਪ ਨਿਕਲੀ ਹੈ, ਬੱਦਲ ਤਾਂ। ਅਤੇ ਹੁਣ ਲੋ ਜੀ, ਆਰਾਮ ਕਰਕੇ ਆਪਾਂ ਨੇ ਦੁਪਹਿਰੇ ਪੈ ਗਏ ਸੀਗੇ, ਹੁਣ ਕੱਪੜੇ ਲਾਉਣੇ ਆ, ਸੁੱਕੇ ਪਏ ਨੇ। ਲਓ ਜੀ, ਹੁਣ ਕੱਪੜੇ ਲਾ ਲਈਏ, ਸਾਰੇ ਸੁੱਕ ਗਏ ਨੇ, ਛੋਟੇ ਜਿਹੇ ਨੇ ਨੰਨੇ ਮੁੰਨੇ ਦੇ। ਮੈਂ ਕਿਹਾ ਚੰਗੀ ਤਰ੍ਹਾਂ ਸੁੱਕੇ ਜਾਣ ਦਿਓ, ਅੱਜ ਬੱਦਲਵਾਈ ਸੀਗੀ ਨਾ, ਉਹਦੇ ਕਰਕੇ ਫਿਰ ਮੈਂ ਲਾਹੀ ਨਹੀਂ ਹੈਗੇ, ਪਏ ਰਹਿਣ ਦਿਓ। ਮੈਂ ਕਿਹਾ ਹੁਣ ਜਾਣਾ ਮੱਝਾਂ 'ਚ ਧਾਰਾਂ ਕੱਢਣ, ਫਿਰ ਮੈਂ ਲਾ ਦਾਂ ਮੈਂ ਕੱਪੜੇ ਇਹ ਲਾ ਕੇ ਫਿਰ ਰੱਖ ਦੂੰ ਅੰਦਰ, ਸਾਂਭੂਗੀ, ਆ ਕੇ ਦੇਖੂੰਗੀ। ਅਤੇ ਛੋਟੇ ਛੋਟੇ ਦੇ ਅੱਡ ਰੱਖ ਦੂੰ, ਨੰਨੇ ਮੁੰਨੇ ਦੇ ਸਾਡੇ ਅੱਡ। ਇਹ ਡਿੱਗ ਜਾਂਦੇ ਨੇ ਇੱਕ ਤਾਂ ਇਹ ਰੱਸੀ 'ਤੇ ਲਾਉਣ ਲੱਗੇ, ਅਤੇ ਫਿਰ ਅੱਡ ਰੱਖ ਦੂੰ, ਆਪਦੇ ਅੱਡ ਰੱਖ ਦੂੰ। ਬਾਰ ਬਾਰ ਸੂਸੂ ਕਰ ਦਿੰਦਾ, ਫਿਰ ਬਦਲਣੀਆਂ ਪੈਂਦੀਆਂ ਨੇ ਨਿੱਕਰਾਂ, ਇਹਦੇ ਤਾਂ ਅੱਡੇ ਰੱਖਦੀ ਹਾਂ ਫਿਰ। ਅਤੇ ਕੱਲ੍ਹ ਮੈਂ ਧੋਏ ਨਹੀਂ ਹੈਗੇ, ਹਾਂ ਕੱਲ੍ਹ ਧੋਏ ਨਹੀਂ ਹੈਗੇ। ਅਤੇ ਸ਼ਾਮ ਨੂੰ ਅਤੇ ਅੱਜ ਚਲੋ ਸਵੇਰੇ ਧੋਤੇ, ਸਵੇਰੇ ਉਹ ਲਾਈਟ ਨਹੀਂ ਸੀਗੀ, ਹੁਣ ਤਾਂ ਸਾਜਰੇ ਵੀ ਧੋ ਦਾਂਦੀ, ਲਾ ਦਾਂਦੀ, ਪਰ ਲਾਈਟ ਨਹੀਂ ਸੀਗੀ, ਕੀ ਕਰਦੇ ਹੈ ਨਾ। ਹੁਣ ਧੋ ਕੇ ਸਮਾਰ ਕੇ ਸੁਕਾ ਲਏ, ਹੁਣ ਸਾਂਭ ਦਾਂਗੇ।
ਸ਼ਾਮ ਨੂੰ ਤੇ ਲਾ ਲਵਾਂਗੇ। ਲਓ ਜੀ, ਸਾਰੇ ਪੈਂਟਾਂ ਵੀ ਸੁੱਕ ਗਈਆਂ, ਵੀ ਸੁੱਕ ਗਏ ਮੈਟ 'ਤੇ ਨੰਨੂ ਦੇ ਥੱਲੇ ਵਿਛਾ ਲੈਣੇ ਆ, ਸੁੱਕ ਗਏ ਹਨ ਸਾਰੇ। ਪੈਂਟਾਂ ਵੀ ਸੁੱਕ ਗਈਆਂ। ਇੱਧਰ ਨੂੰ ਰੱਸੀ ਬੰਨ੍ਹ ਲੈਣੀ ਇੱਕ ਹੋਰ ਨੰਨੂ ਕਰਕੇ, ਛੋਟੇ ਕਰਕੇ ਕਾਫੀ ਕੱਪੜੇ ਹੋ ਜਾਂਦੇ ਨੇ ਛੋਟੇ ਛੋਟੇ, ਉਹਦੇ ਕਰਕੇ ਫਿਰ ਰੱਸੀ ਇੱਕ ਹੋਰ ਬੰਨ੍ਹ ਲਈ ਸੀਗੀ ਮੈਂ। ਅਤੇ ਚਲੋ, ਸਾਰੇ ਸੁੱਕ ਗਏ ਹੁਣ ਅਤੇ ਆਪਾਂ ਚੱਲਦੇ ਹਾਂ ਉੱਧਰ, ਕੰਮ ਕਰਦੇ ਹਾਂ। ਤੇ ਲਓ ਜੀ, ਰਸੋਈ ਸਾਫ਼ ਕਰਤੀ। ਸ਼ਾਮ ਦੇ ਕੰਮ ਨਿਬੇੜ ਕੇ, ਰੋਟੀ ਟੁੱਕ, ਰਸੋਈ ਸਾਫ਼ ਹੋ ਗਈ, ਭਾਂਡੇ ਢਿੰਡੇ ਉੱਪਰ ਚਿਣ ਤੇ ਦੁੱਧ ਵਾਧ ਵਾਲੀ, ਅਤੇ ਕੰਸ ਸਾਫ਼ ਕਰਤਾ ਅਤੇ ਗੈਸ ਸਾਫ਼ ਕਰਤਾ ਹੈ ਨਾ। ਅਤੇ ਚਲੋ ਜੀ, ਹੁਣ ਸਵੇਰੇ ਦੇਖਾਂਗੇ ਕੀ ਕਰਦੇ ਆ ਕੰਮਕਾਰ। ਇੱਕ ਵਾਰੀ ਤਾਂ ਰਾਤ ਨੂੰ ਸਾਫ਼ ਕਰਕੇ ਪੈਂਦੇ ਹਾਂ। ਅਤੇ ਲਓ ਜੀ, ਇਹ ਦਿਖਾਉਂਦਾ ਨਹੀਂ ਆਪਾਂ ਨਵੇਂ ਸੂਟ, ਨਵਾਂ ਡਿਜ਼ਾਇਨ ਅਤੇ ਨਵੇਂ ਨਵੇਂ ਡਿਜ਼ਾਇਨਾਂ ਦੇ ਨਵੇਂ ਨਵੇਂ ਸੂਟ ਦਿਖਾਉਂਦੇ ਹਾਂ ਆਪਾਂ ਨੂੰ। ਅਗਰ ਵਧੀਆ ਲੱਗੇ ਤਾਂ ਕਮੈਂਟ ਕਰਿਓ। ਅਤੇ ਦੇਖੋ ਜੀ, ਇਹ ਛੋਟੇ ਪ੍ਰਿੰਟ ਦਾ, ਇਹ ਬੇਬੀ ਪਿੰਕ ਅਤੇ ਇਹ ਮਸਟਰਡ ਸ਼ੇਡ ਜਿਹਾ ਆ ਗਿਆ ਥੋੜ੍ਹਾ ਥੋੜ੍ਹਾ, ਅਤੇ ਰਿਓਨ ਦੇ ਨੇ ਇਹ ਸੂਟ ਸੋਹਣੇ। ਆਹ ਸੋਹਣਾ ਲੱਗਿਆ ਪੱਤੀਆਂ ਵਾਲਾ, ਵੱਡੀ ਵੱਡੀਆਂ ਪੱਤੀਆਂ ਵਾਲਾ। ਅਤੇ ਲਓ ਜੀ, ਇਹ ਫਿੱਕੇ ਰੰਗ 'ਚ ਆ ਗਿਆ ਥੋੜ੍ਹਾ ਜਿਹਾ ਬਜ਼ੁਰਗਾਂ ਲਈ, ਮੇਰੇ ਵਰਗੀ ਲਈ। ਆਹ ਵੀ ਥੋੜ੍ਹਾ ਜਿਹਾ ਬਜ਼ੁਰਗਾਂ ਲਈ ਆ ਗਿਆ ਹੈ ਨਾ, ਛੋਟੀ ਪੱਤੀ ਦਾ। ਅਤੇ ਇਹ ਵਧੀਆ ਲੱਗਦਾ ਵੀ ਹਰਾ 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 ਤੋਤੇ ਫਿਰ ਆ ਗਿਆ। ਅਤੇ ਲਓ ਜੀ, ਇਹ ਛੋਟੀ ਪ੍ਰਿੰਟਡ ਸੋਹਣਾ ਵੈਸੇ ਇਹ ਵੀ, ਇਹ ਵੀ ਸੋਹਣਾ ਕੱਪੜਾ। ਦੇਖਿਓ, ਅਗਰ ਦੱਸਿਓ ਵਧੀਆ ਲੱਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਸਾਰੇ ਕਲਰ ਹੋ ਗਏ ਸਾਰੇ ਸੂਟਾਂ ਦੇ।